ਪੰਜਾਬੀ ਨੌਜਵਾਨ ਨੇ ਵਿਦੇਸ਼ੀ ਧਰਤੀ ਤੇ ਖੱਟਿਆ ਹੈ ਨਾਮਣਾ, ਵਧਾ ਦਿੱਤਾ ਹੈ ਪੰਜਾਬੀ ਹੋਣ ਦਾ ਮਾਣ, ਹਰ ਪਾਸੇ ਕਰਵਾ ਦਿੱਤੀ ਹੈ ਬੱਲੇ ਬੱਲੇ ਤੇ ਪੰਜਾਬੀਆਂ ਦਾ ਫਖਰ ਦੇ ਨਾਲ ਹੋਰ ਉੱਚਾ ਹੋਇਆ ਕੱਦ। ਜੀ ਹਾਂ, ਪੰਜਾਬੀਆਂ ਨੇ ਦੁਨੀਆ ਦੇ ਜਿਸ ਵੀ ਖਿੱਤੇ ਦੇ ਵਿੱਚ ਪੈਰ ਪਸਾਰੇ ਨੇ, ਹਰ ਪਾਸੇ ਨਾਮਣਾ ਹੀ ਖੱਟਿਆ ਹੈ, ਹਰ ਪਾਸੇ ਬੱਲੇ ਬੱਲੇ ਹੀ ਕਰਵਾਈ ਹੈ। ਤੇ ਹੁਣ ਪੰਜਾਬ ਦੇ ਇੱਕ ਹੋਰ ਪੁੱਤ ਨੇ ਇਟਲੀ ਵਿੱਚ ਡਾਕਟਰ ਬਣ ਕੇ ਪੰਜਾਬੀਆਂ ਦਾ ਨਾਮ ਪਹਿਲਾਂ ਦੇ ਨਾਲੋਂ ਵੀ ਉੱਚਾ ਕਰ ਦਿੱਤਾ ਹੈ। ਦੱਸ ਦਈਏ ਕਿ ਪੰਜਾਬੀ ਨੌਜਵਾਨ ਜਿਹੜਾ ਕਿ ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਜਗਤਪੁਰ ਦਾ ਨਿਵਾਸੀ ਹੈ ਤੇ ਉਹ ਆਪਣੇ ਪਰਿਵਾਰ ਦੇ ਨਾਲ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਇਟਲੀ ਚਲਾ ਗਿਆ ਸੀ। ਉਸ ਵੇਲੇ ਦੱਸ ਦਈਏ ਕਿ ਜਦੋਂ ਉਸਦਾ ਪਰਿਵਾਰ ਇਟਲੀ ਗਿਆ ਸੀ ਤਾਂ ਉਸ ਵੇਲੇ ਨਵਦੀਪ ਸਿੰਘ ਦੀ ਉਮਰ ਮਹਿਜ ਦੋ ਕੁ ਸਾਲ ਦੀ ਸੀ ਤੇ ਇਟਲੀ ਦੇ ਵਿੱਚ ਜਾ ਕੇ ਹੀ ਉਸਨੇ ਆਪਣੀ ਮੁੱਢਲੀ ਪੜ੍ਹਾਈ ਕੀਤੀ ਤੇ ਮੁੱਢਲੀ ਪੜ੍ਹਾਈ ਦੇ ਵਿੱਚ ਉਸਨੇ ਬਹੁਤ ਵਧੀਆ ਅੰਕ ਪ੍ਰਾਪਤ ਕੀਤੇ ਸਨ ਤੇ ਉਸ ਤੋਂ ਬਾਅਦ ਉਚੇਰੀ ਪੜ੍ਹਾਈ ਦੇ ਲਈ ਉਸਨੇ ਪਾਰਮਾ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਸੀ ਤੇ ਹੁਣ ਉਸਨੇ ਇੱਕ ਸੌ ਦਸ ਅੰਕਾਂ ਦੇ ਵਿੱਚੋਂ ਇੱਕ ਸੌ ਦਸ ਅੰਕ ਹੀ ਹਾਸਲ ਕਰ ਲਏ ਨੇ ਤੇ ਪਾਰਮਾ ਯੂਨੀਵਰਸਿਟੀ ਨੇ ਉਸ ਨੂੰ ਜਿਹੜੀ ਕਿ ਡਾਕਟਰ ਦੀ ਉਪਾਧੀ ਹੈ ਉਸ ਦੇ ਨਾਲ ਨਿਵਾਜਿਆ ਹੈ ਤੇ ਉਸ ਦਾ ਸਨਮਾਨ ਵੀ ਕੀਤਾ ਹੈ। ਇੱਥੇ ਦੱਸ ਦਈਏ ਕਿ ਜਿਹੜਾ ਨਵਦੀਪ ਸਿੰਘ ਹੈ ਉਹ ਕਰਾਟੇ ਦਾ ਵੀ ਬਹੁਤ ਜ਼ਿਆਦਾ ਸ਼ੌਕੀਨ ਹੈ, ਇਸ ਦੇ ਲਈ ਉਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਨਵਦੀਪ ਸਿੰਘ ਦੇ ਵੱਲੋਂ ਕਰਾਟੇ ਚੈਂਪੀਅਨਸ਼ਿਪਸ ਦੇ ਵਿੱਚ ਵੀ ਕਈ ਵਾਰ ਗੋਲਡ ਮੈਡਲ ਜਿੱਤਿਆ ਗਿਆ ਹੈ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਦੇ ਦਈਏ ਕਿ ਨਵਦੀਪ ਸਿੰਘ ਨੇ ਇਟਲੀ ਦੀ ਪਾਰਲੀਮੈਂਟ ਦੇ ਵਿੱਚ ਮਜ਼ਦੂਰਾਂ ਦੇ ਹੱਕ ਦੇ ਵਿੱਚ ਵੀ ਆਵਾਜ਼ ਉਠਾਈ ਸੀ। ਇੱਥੇ ਉਸਨੇ ਇਹ ਗੱਲ ਰੱਖੀ ਸੀ ਕਿ ਕਿਵੇਂ ਇਟਲੀ ਦੇ ਜਿਹੜੇ ਮੂਲ ਨਿਵਾਸੀ ਨੇ ਉਹ ਮਜ਼ਦੂਰਾਂ ਦਾ ਸ਼ੋਸ਼ਣ ਕਰਦੇ ਨੇ ਤੇ ਇਸ ਸਬੰਧ ਦੇ ਵਿੱਚ ਨਵਦੀਪ ਸਿੰਘ ਦੇ ਵੱਲੋਂ ਲਿਖੀ ਗਈ ਇੱਕ ਕਿਤਾਬ ਵੀ ਪ੍ਰਕਾਸ਼ਿਤ ਹੋਈ ਹੈ, ਜਿਹੜੀ ਕਿ ਇਟਲੀ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤੀ ਗਈ ਸੀ। ਲੋਕਾਂ ਨੇ ਇਸ ਪੁਸਤਕ ਨੂੰ ਬਹੁਤ ਜ਼ਿਆਦਾ ਸਲਾਹਿਆ ਸੀ। ਇੱਥੇ ਦੱਸ ਦਈਏ ਕਿ ਨਵਦੀਪ ਸਿੰਘ ਪੜ੍ਹਾਈ ਦੇ ਵਿੱਚ ਤਾਂ ਇੱਕ ਅੱਵਲ ਆਉਣ ਵਾਲਾ ਵਿਦਿਆਰਥੀ ਹੈ ਹੀ, ਨਾਲ ਹੀ ਨਾਲ ਉਸਦਾ ਖੇਡਾਂ ਦੇ ਵਿੱਚ ਵੀ ਖਾਸਾ ਰੁਝਾਨ ਹੈ ਤੇ ਨਾਲ ਹੀ ਉਸਨੇ ਜਿਹੜੇ ਕਿ ਕਰਾਟੇ ਚੈਂਪੀਅਨਸ਼ਿਪ ਨੇ ਇਹਨਾਂ ਦੇ ਵਿੱਚ ਵੀ ਉਸਨੇ ਬਹੁਤ ਵੱਡਾ ਨਾਮ ਖੱਟਿਆ ਹੈ ਤੇ ਕਈ ਵਾਰ ਉਸਨੇ ਗੋਲਡ ਮੈਡਲ ਵੀ ਹਾਸਲ ਕੀਤੇ ਨੇ। ਇੱਥੇ ਜ਼ਿਕਰ ਇਹ ਖਾਸ ਹੈ ਕਿ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਾਂ ਅਲੱਗ-ਅਲੱਗ ਖੇਤਰਾਂ ਵਿੱਚ ਮੱਲਾਂ ਮਾਰੀਆਂ ਹੀ ਨੇ, ਨਾਲ ਹੀ ਨਾਲ ਜਿਹੜੇ ਨੌਜਵਾਨ ਤੇ ਮੁਟਿਆਰਾਂ ਵਿਦੇਸ਼ਾਂ ਵਿੱਚ ਗਏ ਹੋਏ ਨੇ, ਚਾਹੇ ਉਹ ਪੜ੍ਹਾਈ ਦਾ ਖੇਤਰ ਹੋਵੇ, ਚਾਹੇ ਖੇਡਾਂ ਦਾ ਖੇਤਰ ਹੋਵੇ ਜਾਂ ਫਿਰ ਕਿਸੇ ਖੇਤਰ ਦੇ ਵਿੱਚ ਨੌਕਰੀ ਲੈਣ ਦੀ ਗੱਲ ਹੋਵੇ, ਇਹਨਾਂ ਪੰਜਾਬੀ ਨੌਜਵਾਨਾਂ ਨੇ ਤੇ ਮੁਟਿਆਰਾਂ ਨੇ ਵੀ ਆਪਣਾ ਬਹੁਤ ਵੱਡਾ ਨਾਮ ਬਣਾਇਆ ਹੈ ਤੇ ਨਾਮਣਾ ਵੀ ਖੱਟਿਆ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਜਿਹੜੀ ਕਿ ਅਮਰੀਕਾ ਦੀ ਜਿਹੜੀ ਕੈਬਨਿਟ ਆ, ਉਹਦੇ ਵਿੱਚ ਵੀ ਇੱਕ ਪੰਜਾਬੀ ਮੁਟਿਆਰ ਦਾ ਨਾਮ ਸ਼ਾਮਿਲ ਹੋਇਆ ਹੈ, ਜਿਹੜਾ ਕਿ ਪੰਜਾਬੀਆਂ ਦੇ ਲਈ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਤੇ ਹੋਰ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਵੱਡੇ ਜਿਹੜੇ ਅਹੁਦੇ ਨੇ ਉਹ ਪ੍ਰਾਪਤ ਕੀਤੇ ਗਏ ਨੇ, ਕਿਉਂਕਿ ਪੰਜਾਬੀ ਹਮੇਸ਼ਾ ਤੋਂ ਹੀ ਮਿਹਨਤਕਸ਼ ਰਹੇ ਨੇ ਤੇ ਆਪਣੇ ਖੇਤਰਾਂ ਦੇ ਵਿੱਚ ਆਪਣੀ ਮਿਹਨਤ ਦੇ ਸਦਕਾ ਹੀ ਉਹ ਉੱਚ ਅਹੁਦਿਆਂ ਤੇ ਪਹੁੰਚੇ ਨੇ। ਤੇ ਇਸੇ ਹੀ ਲੜੀ ਨੂੰ ਹੁਣ ਅੱਗੇ ਵਧਾਉਂਦਿਆਂ ਹੋਇਆਂ ਪੰਜਾਬੀ ਪੁੱਤ ਨਵਦੀਪ ਸਿੰਘ ਦੇ ਵੱਲੋਂ ਇਟਲੀ ਦੇ ਵਿੱਚ ਨਾਮਣਾ ਖੱਟਿਆ ਗਿਆ ਹੈ। ਦੱਸ ਦਈਏ ਕਿ ਇਹ ਨੌਜਵਾਨ ਸ਼ੁਰੂ ਤੋਂ ਹੀ ਇੱਕ ਮਿਹਨਤ ਕਰਨ ਵਾਲਾ ਤੇ ਅਵਲ ਆਉਣ ਵਾਲਾ ਵਿਦਿਆਰਥੀ ਸੀ, ਜਿਸ ਨੇ ਹੁਣ ਇਟਲੀ ਦੀ ਧਰਤੀ ਦੇ ਉੱਪਰ ਆਪਣੀ ਵਧੀਆ ਪੜ੍ਹਾਈ ਕੀਤੀ ਹੈ, ਬਹੁਤ ਵਧੀਆ ਅੰਕ ਹਾਸਲ ਕੀਤੇ ਨੇ ਤੇ ਡਾਕਟਰ ਦੀ ਉਪਾਧੀ ਹਾਸਿਲ ਕਰ ਲਈ ਹੈ। ਦੱਸ ਦਈਏ ਕਿ ਨਵਦੀਪ ਸਿੰਘ ਦੇ ਵੱਲੋਂ ਆਪਣੀ ਮਿਹਨਤ ਦੇ ਨਾਲ ਇਸ ਅਹੁਦੇ ਤੇ ਪਹੁੰਚਿਆ ਗਿਆ ਹੈ ਤੇ ਨਾਲ ਹੀ ਨਾਲ ਹੁਣ ਪੰਜਾਬੀਆਂ ਦਾ ਜਿਹੜਾ ਮਾਣ ਹੈ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਵੱਧ ਗਿਆ ਹੈ। ਪੰਜਾਬੀਆਂ ਦੀ ਹਰ ਪਾਸੇ ਬੱਲੇ ਬੱਲੇ ਹੋ ਰਹੀ ਹੈ ਤੇ ਪੰਜਾਬੀਆਂ ਦਾ ਕੱਦ ਫਖਰ ਦੇ ਨਾਲੋਂ ਪਹਿਲਾਂ ਵੀ ਗਿੱਠ ਉੱਚਾ ਹੋ ਗਿਆ ਹੈ।